ਇੱਕ ਨਾ ਦਿੱਕਤ ਆਉਂਦੀ ਆ ਸਭ ਤੋਂ ਜ਼ਿਆਦਾ ਕਦੋਂ ਮੇਨ, ਕਦੋਂ ਮੱਝਾਂ ਗਾਵਾਂ ਦੇ ਥਣਾਂ ਦੇ ਉੱਤੇ ਨਾ ਜ਼ਖਮ ਹੋ ਜਾਂਦਾ ਵਾ। ਕਦੋਂ ਜ਼ਖਮ ਹੋ ਜਾਏ, ਆਪਾਂ ਕਈ ਚੀਜ਼ਾਂ ਇੰਜੈਕਸ਼ਨ ਲਾਉਂਦੇ ਆ, ਕਈ ਸਪਰੇਆਂ ਵਰਤਦੇ, ਕਈ ਟਿਊਬਾਂ ਲੈ ਕੇ ਵਰਤਦੇ ਆ, ਠੀਕ ਹੈ ਨਾ? ਉਹ ਸਭ ਤੋਂ ਔਖਾ ਹੁੰਦਾ ਵਾ, ਨਾ ਦੁੱਧ ਚੋਇਆ ਜਾਂਦਾ ਨਾ ਕੁਛ, ਠੀਕ ਹੈ ਨਾ? ਉਹਦੇ ਵਾਸਤੇ ਕਾਰਗਰ ਆ, ਉਹਦੇ ਵਾਸਤੇ ਹੰਢਿਆ ਹੋਇਆ ਉਹ ਨੁਸਖਾ ਵਾ, ਬਹੁਤ ਸੌਖਾ, ਸੌ ਰੁਪਈਏ ਦੇ ਵਿੱਚ ਤਿਆਰ ਹੋ ਜਾਂਦਾ ਵਾ। video ਦੱਬ ਕੇ share ਕਰਿਓ ਤੇ ਪੇਜ ਨੂੰ ਫੋਲੋ ਕਰਿਓ, YouTube channel like and subscribe ਕਰਿਓ। ਫਿਰ ਇੰਸਟਾਗ੍ਰਾਮ ਤੇ ਵੇਖਣ ਦੇ ਜੇ, ਇੰਸਟਾ ਦਾ ਪੇਜ ਫੋਲੋ ਕਰਿਓ। video share ਕਰਿਓ, video ਕੰਮ ਦੀ ਚੀਜ਼ ਆ। ਕਦੋਂ ਜ਼ਖਮ ਹੋ ਜੇ, ਆਪਾਂ ਕਈ ਡਾਕਟਰ ਸੱਦਦੇ ਆ, ਕਈ ਨੁਸਖੇ ਕਰਦੇ ਆ, ਠੀਕ ਹੈ ਨਾ? ਛੋਟੇ ਬੱਚੇ ਕਿਸੇ ਵੇਲੇ ਦੰਦ ਮਾਰ ਦਿੰਦੇ ਆ ਥਣਾਂ ਦੇ ਉੱਤੇ, ਥਣਾਂ ਤੇ ਜ਼ਖਮ ਹੋ ਜਾਂਦਾ, ਬਹੁਤ ਦਿੱਕਤ ਆਉਂਦੀ ਆ। ਉਹਦੇ ਵਾਸਤੇ ਕਦੋਂ ਕਿਸੇ ਮੱਝ ਦੇ ਜਾਂ ਗਾਂ ਦੇ ਜਾਂ ਕਿਸੇ ਦੇ ਥਣ ਦੇ ਜ਼ਖਮ ਹੋ ਜੇ, ਉਹਦੇ ਵਾਸਤੇ ਤੁਸੀਂ ਕਰਨਾ ਵਾ, ਇੱਕ ਵੈਸਲੀਨ ਲੈਣੀ ਆ ਅੱਸੀ ਸੌ ਰੁਪਏ ਦੀ ਰੇਂਜ 'ਚ ਲੈ ਕੇ, ਅੱਸੀ ਕੁ ਰੁਪਏ ਵਾਲੀ ਲੈ ਲਓ, ਅੱਸੀ ਪਚਾਸੀ ਵਾਲੀ। ਉਹ ਲੈ ਕੇ ਇੱਕ ਜ਼ਿੰਕ ਆਕਸਾਈਡ ਦਾ ਪਾਊਡਰ ਆਉਂਦਾ, ਇੱਕ ਬੋਰਿਕ ਐਸਿਡ ਆਉਂਦਾ, ਦੋਵੇਂ ਪਾਊਡਰ ਲੈ ਕੇ ਉਹਦੇ ਵਿੱਚ ਪਾ ਦੇਣੇ ਵੈਸਲੀਨ 'ਚ, ਚੰਗੀ ਤਰ੍ਹਾਂ ਮਿਕਸ ਕਰਕੇ ਉਹ ਰੱਖ ਲੈਣੇ ਆ। ਕਦੋਂ ਕਿਸੇ ਥਣ ਤੇ ਜ਼ਖਮ ਹੋ ਜੇ ਕਿਸੇ ਗਾਂ ਦੇ ਜਾਂ ਮੱਝ ਦੇ, ਉਹ ਤੁਸੀਂ ਉਹਦੇ ਥਣ ਤੇ ਲਾ ਦੇਣਾ, ਮੱਝ ਚੋਣ ਤੋਂ ਬਾਅਦ ਥਣ ਸਾਫ਼ ਕਰਕੇ, ਸੁੱਕਾ ਕਰਕੇ। ਕਦੋਂ ਤੁਸੀਂ ਡੱਬੀ ਦੇ ਵਿੱਚ ਪਾ ਕੇ ਰੱਖੋਗੇ ਨਾ, ਕਿੰਨੇ ਚਿਰ ਤੱਕ ਵੈਸਲੀਨ ਦੀ ਡੇਟ ਦੀ ਐਕਸਪਾਇਰੀ ਹੁੰਦੀ ਹੈ ਨਾ, ਓਨੇ ਜਾ ਕੇ ਕਹਿੰਦੀ ਸਾਲ ਦੋ ਸਾਲ ਖਰਾਬ ਨਹੀਂ ਹੁੰਦੀ ਉਹ, ਠੀਕ ਹੈ ਨਾ? ਆਹ ਵਾਲੀ ਡੱਬੀ ਭਰ ਕੇ ਰੱਖਿਆ ਕਰੋ। ਕਿਸੇ ਵੀ ਤੁਹਾਨੂੰ ਲੱਗੇ ਥਣ ਤੇ ਮਾੜਾ ਜਿਹਾ ਜ਼ਖਮ ਹੋ ਗਿਆ, ਉਹ ਲਾ ਦਿਓ। ਉਹਦੇ ਨਾਲ ਵੀ ਬਹੁਤ ਉਸੇ ਦੋ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਹੀ ਤੁਹਾਨੂੰ ਫਰਕ ਲੱਗੂਗਾ। ਸਵੇਰੇ ਲਾਉਂਗੇ, ਸ਼ਾਮ ਤੱਕ ਤੁਹਾਨੂੰ ਫਰਕ ਲੱਗੂਗਾ। ਸ਼ਾਮੀ ਲਾਉਂਗੇ, ਸਵੇਰੇ ਤੁਹਾਨੂੰ ਫਰਕ ਲੱਗੂਗਾ। ਦੋ ਟਾਈਮ ਲਾਉਣਾ, ਸਵੇਰੇ ਸ਼ਾਮ, ਠੀਕ ਹੈ? ਦੋ ਤਿੰਨ ਦਿਨ ਲਾਉਂਗੇ, ਦੋ ਤਿੰਨ ਦਿਨ ਦੇ ਵਿੱਚ ਵਿੱਚ ਫਰਕ ਪੈ ਜਾਂਦਾ ਵਾ, ਠੀਕ ਆ? video ਦੱਬ ਕੇ share ਕਰਿਆ ਕਰੋ, ਹਰ ਇੱਕ ਦੇ ਕੋਲ ਪਹੁੰਚੇ, ਕਿਉਂਕਿ ਹਰ ਇੱਕ ਦੇ ਕੋਲ ਨਿੱਕੀ ਨਿੱਕੀ ਗੱਲ ਦੀ ਘਰੇ ਨੌਲੇਜ ਹੋਣੀ ਚਾਹੀਦੀ ਹੈ। ਕਿਹੜਾ ਆਪਾਂ ਮਿੰਟ ਬਾਅਦ ਡਾਕਟਰ ਨੂੰ ਫੋਨ ਕਰਕੇ ਸੱਦ ਲੈਂਦੇ ਆ, ਡਾਕਟਰ ਨੂੰ ਪੁੱਛਦੇ ਆ, ਤਾਂ ਉਹਦਾ ਤੁਹਾਡਾ ਬਚਾਅ ਹੋ ਜਾਊਗਾ, ਕਿਹੜੇ ਦੀ ਆਪਾਂ ਡਾਕਟਰ ਨੂੰ ਫੀਸ ਦਿੰਦੇ ਆ। video share ਕਰਿਓ, ਪੇਜ ਨੂੰ ਫੋਲੋ ਕਰਿਓ।